ਮੈਂ ਗੱਡੀ 'ਚ ਬਿਠਾ ਕੇ, ਜਿੰਨੇ ਤੇਰੇ ਚੁੰਨੂ ਮੁੰਨੂ, ਰਾਜਾ ਰਾਜਾ, ਸਾਬੀ, ਪਾਂਟੂ, ਜਿਹੜੇ ਵੀ ਤੇਰੇ ਫਰੈਂਡ ਆ, ਸਾਰੇ ਦੱਸ ਦੇ।
ਹੋਰ ਤਾਂ ਕੁਛ ਹੈ ਨਹੀਂਗਾ।
ਆ ਕੋਦਾ ਆ ਗਿਆ, ਕੈਮਰੇ ਵਾਲੀ ਚੱਪਲ ਲਈ ਫਿਰ।
ਮਿਲਣ ਗਿਆ ਸੀ। ਨਹੀਂ, ਉੱਚੀਆਂ ਜਰਾਬਾਂ ਪਾਈਆਂ ਹੋਣੀਆਂ। ਸੌਂਹ ਲੱਗੇ, ਮੇਰੇ ਨਾਲ ਦੇ ਮੁੰਡਾ ਸਿੱਧੇ ਆਉਂਦੇ ਨੂੰ ਕਿਹਾ, ਕਹਿੰਦਾ ਫੁਕਰਾ ਆ, ਮੈਂ ਕਿਹਾ ਇੱਕ ਨੰਬਰ।
ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਠੀਕ ਹੋਵੋਗੇ। Welcome ਹੈ ਤੁਹਾਡੇ ਆਪਣੇ YouTube channel ਤੇ। ਆਜੋ, ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਬਸ ਹੋ ਗਏ ਆ ਫਰੈਸ਼।
ਫਰੈਸ਼ ਨਹਾ ਧੋ ਪਾਣੀ ਚੱਕ ਕੇ ਲਿਆ ਤੇ ਇੱਧਰ ਪਾਣੀ ਮਾਰ।
ਤੇ ਬਸ ਚੱਲੇ ਆ ਹੁਣ ਰੋਬਿਨ ਕੋਲ ਚੱਲੇ ਆ। ਹਾਂ।
ਉਹ ਤੋਂ ਪਾਣੀ ਚੱਕ ਕੇ ਲਿਆ, ਇੱਥੇ ਬਾਲਟੀ ਇੱਕ ਮਾਰ ਪਾਣੀ ਦੀ।
ਇਹ ਮੇਰੇ ਤਾਂ ਨਹੀਂ ਲੱਗੇ ਹੈਗੇ?
ਤੇਰੇ ਮੇਰੇ ਨਹੀਂ ਲੱਗੇ ਹੈਗੇ, ਭਾਵੇਂ ਮੈਂ ਤਾਂ ਛਿੜਕਾਅ ਕੀਤਾ ਪਾਣੀ ਦਾ ਥੋੜਾ, ਮਿੱਟੀ।
ਯਾਰ, ਕੀ ਆ ਬੰਦਾ ਸਵੇਰੇ।
ਜਾ ਲੈ।
ਇਸ ਬੰਦੇ ਨੇ ਲੈ ਲਿਆ ਮੈਨੂੰ।
ਬਾਕੀ ਹੌਲੀ ਲਾਇਆ ਕਰ, ਚਪੇੜਾਂ ਪੈਣੀਆਂ ਨਹੀਂ ਤਾਂ ਤੇਰੇ।
ਲੈ ਲਿਆ ਇਸ ਬੰਦੇ ਨੇ।
ਉਹ ਮੰਨਦਾ ਸੀ, ਮੂਹਰੇ ਅੜ ਅੜ ਕੇ ਲੰਘਦਾ।
ਲੰਘਣਾ ਹੀ ਆ ਅੜ ਕੇ।
ਤੇ ਜਦੋਂ ਅਸੀਂ ਅੜ ਕੇ ਲੰਘੇ ਫੇਰ?
ਤੂੰ ਲੰਘ ਜਾ।
ਮੈਂ ਫੇਰ ਲੰਘ। ਕਾਮਰਾਜ ਵਾਲਾ ਪਾਠ ਕਰਦਾ ਫਿਰਦਾ ਤੂੰ।
ਯਾਰ, ਲੈ ਲਿਆ ਇਸ ਬੰਦੇ ਨੇ ਮੈਨੂੰ, ਭੌਂਕੀ ਭੌਂਕੀ ਜਾਂਦਾ ਕੁੱਤੇ ਵਾਂਗੂ ਜਦੋਂ ਦਾ ਉੱਠਿਆ ਨਾ ਸਵੇਰੇ ਘਰੋਂ ਨਿਕਲੇ।
ਤੈਂ ਸਾਲਿਆ ਜਾਂਦਾ, ਮੈਨੂੰ ਲੈ ਲਿਆ, ਲੈ ਲਿਆ ਸਾਲਿਆ।
ਕਾਹਲੀਆਂ ਪਾਈਆਂ ਆ, ਹਮੇਸ਼ਾ ਲੇਟ ਇਹ ਹੁੰਦਾ, ਇਲਜ਼ਾਮ ਲਿਆ ਧੜਾ ਕੇ ਮੇਰੇ ਸਿਰ ਮੜ੍ਹ ਦਿੰਦਾ।
ਮੜ੍ਹ ਦਿੰਦਾ ਕਿ ਤੂੰ ਹੈਗਾ ਹੀ ਲੇਟ ਆ ਤੂੰ।
ਹਜੇ ਮੈਂ ਸ਼ੇਕ ਪੀਣਾ ਸੀ।
ਸ਼ੇਕ ਪੀ ਲੈਂਦੇ ਆ।
ਮੈਂ ਹੁਣ ਨਹੀਂ ਲੇਟ ਹੁੰਦਾ ਤੂੰ ਸਾਲਾ ਸ਼ੇਕ।
ਸਾਲਿਆ, ਹੁਣ ਖਾਲੀ ਪੇਟ ਆ।
ਚੱਲ ਚੱਲ, ਆਉਂਦੀ ਵਾਰ ਦੇਖਦੇ ਆ। ਸ਼ੇਕ ਪੀਣ ਨੂੰ ਭੈਣ ਚੋ ਤੂੰ।
ਰਹਿਣ ਦੇ ਸ਼ੇਕ, ਮੈਂ ਆਪੇ ਪੀ ਲੂੰ।
ਨਹੀਂ, ਮੈਂ ਪਿਲਾਉਣਾ ਹੁਣ ਤੈਨੂੰ। ਮੈਂ ਗੱਲ ਇਹ ਕਰਦਾ ਵੀ ਹੁਣ ਤੂੰ ਲੇਟ ਨਹੀਂ ਹੁੰਦਾ ਤੇ ਉਦੋਂ ਦਾ ਭੌਂਕੀ ਕਾਹਤੋਂ ਜਾਂਦਾ ਕੁੱਤੇ ਵਾਂਗੂ?
ਭੌਂਕਣਾ ਹੀ ਆ ਹੁਣ।
ਕੁੱਤੇ ਵਾਲੀ ਜ਼ਬਾਨ
ਭੌਂਕ ਹੀ ਸਰਦਾ। ਕਿੱਥੇ ਗਏ ਆ?
ਆ ਦੇ, ਇੱਥੇ ਲਾ ਦੇ ਗੱਡੀ। ਚਲੋ ਆ ਪਹੁੰਚੇ
ਦਰਬਾਰ।
ਮਈਆ ਜੀ ਤੇਰੇ ਆ ਪਹੁੰਚੇ। ਸ਼ਰਾਰਤੀ ਦੇਖੋ ਸੁੱਤਾ ਪਿਆ ਸ਼ਰਾਰਤੀ। ਇਹ ਪਤਾ ਵੀ ਨਹੀਂ ਲੱਗਦਾ ਸੁੱਤਾ ਕਿ ਜਾਗਦਾ। ਡਰਾਮਾ ਹੀ ਬਹੁਤ ਕਰਦਾ, ਡਰਾਮਾ ਕੁਈਨ ਹੈ।
ਸਹੀ ਬਹੁਤ ਆ।
ਉਹਨਾਂ ਦਾ ਆਦਤ ਹੀ ਪੈ ਗਈ, ਉਹਨਾਂ ਦੀ ਹੈਗਾ ਤਾਂ ਬਰੇਵ ਬੁਆਏ।
ਠੀਕ ਹੈ।
ਹੈਲੋ।
ਹੈਂ?
ਠੀਕ ਹੈ ਭਾਜੀ।
ਓ ਰੋਬਿਨ।
ਠੀਕ ਸੀਗਾ। ਹਾਂਜੀ, ਸੌਂ ਗਿਆ ਸੀ। ਹਾਂਜੀ।
ਆ ਮਾਰਦਾ ਹੀ ਮਾਸੀ ਦੇ। ਓ।
ਰਾਤੀ ਅਰਸ਼ਪ੍ਰੀਤ ਆਈ, ਉਹਦੀ ਜਾਨ 'ਚ ਜਾਨ ਆ ਗਈ।
ਹੈਂ? ਆਈ ਬਲੱਸ਼ ਮਾੜੀ ਮੂੰਹ ਤੇ।
ਕਹਿੰਦਾ ਹੁਣ
ਓ, ਬੁਲ ਬੁਲ ਬੁਲ।
ਤਾਂ ਬਾਹਰ ਘੁੰਮ ਕੇ ਆਇਆ ਉਹਦੇ ਨਾਲ।
ਹੈਂ?
ਹੋਰ।
ਅਰਸ਼ਪ੍ਰੀਤ ਨਾਲ ਬਾਹਰ ਘੁੰਮ ਗਿਆ? ਸਾਡੇ ਨਾਲ ਬਾਥਰੂਮ ਦਾ ਕਰੀ ਜਾਂਦਾ।
ਮੈਂ ਕਿਹਾ ਡੋਜ਼ ਮਿਲ ਗਈ ਉਹਨੂੰ, ਹੁਣ ਫੇਰ ਗੱਲਾਂ ਪਟਰ ਪਟਰ ਕਰੇ।
ਕੋਈ ਨੀ, ਲੈ ਆਂਦੇ ਅੱਜ ਫੇਰ ਅਰਸ਼ਪ੍ਰੀਤ ਨੂੰ।
ਹਾਂ, ਕਹਿੰਦਾ ਤਾਂ ਹੈ ਉਹਨੂੰ ਬੁਲਾ ਲਿਓ, ਮੈਂ ਕਿਹਾ ਕੋਈ ਗੱਲ ਨਹੀਂ, ਬੁਲਾ ਲੈਂਦੇ।
ਬੁਲਾ ਲਾਂਦੇ ਆ। ਹੋਰ ਕਿਸੇ ਨੂੰ ਬੁਲਾਉਣਾ? ਹੋਰ ਤੇਰਾ ਫਰੈਂਡ ਸਰਕਲ ਚ ਕੋਈ? ਦੱਸ ਦੇ, ਸਾਰੇ ਇਕੱਠੇ ਕਰਕੇ ਲੈ ਆਉਣੇ ਅੱਜ ਮੈਂ ਗੱਡੀ 'ਚ ਬਿਠਾ ਕੇ। ਜਿੰਨੇ ਤੇਰੇ ਚੁੰਨੂ ਮੁੰਨੂ, ਰਾਜਾ, ਰਾਜਾ ਸਾਬੀ, ਪਾਂਟੂ, ਜਿਹੜੇ ਵੀ ਤੇਰੇ ਫਰੈਂਡ ਆ, ਸਾਰੇ ਦੱਸ ਦੇ ਮੈਨੂੰ।
ਬੰਟੂ, ਰੋਬਿਨ ਬੰਟੂ ਮੇਰਾ ਫਰੈਂਡ।
ਹੈਗਾ ਆ?
ਤੇ ਮਾਮੂ, ਮੇਰੇ ਫਰੈਂਡਸ ਦੇ ਨਾਂ ਇਦਾਂ ਦੇ ਨਹੀਂਗੇ, ਹੈ ਨਾ? ਕਿਹੜਾ ਤੇਰੇ ਫਰੈਂਡ ਦਾ ਨਾਮ ਦੱਸ ਦੇ।
ਰਾਜਾ, ਬੰਟੂ, ਸੋਨੂ, ਸੋਨੂ ਸੀਤੋ ਵਾਲੀ ਵੀ ਫਰੈਂਡ ਆ ਤੇਰਾ ਨਾ?
ਚਿੰਟੂ ਵਿੰਟੂ।
ਇਹਨੇ ਦੇਖੀ ਨਹੀਂ ਸੀਤੋ ਵਾਲੇ ਦੀ ਵੀਡੀਓ ਮੈਨੂੰ ਲੱਗਦਾ ਕੋਈ ਅਜੇ ਤੱਕ।
ਆਹੋ, ਦੇਖੀ ਨਹੀਂ ਇਹਨੇ।
ਕੋਈ ਨਹੀਂ।
ਪਤਾ ਨਹੀਂ ਹਜੇ।
ਸਾਰੇ।
ਸੀਤੋ ਵਾਲੇ। ਉਹ ਵੀ ਉੱਥੋਂ ਆਉਂਦਾ PMS ਤੋਂ ਕੱਪੜੇ ਲੈਣ।
ਹੋਰ ਕੀ।
ਸੀਤੋ ਵਾਲੀਆ।
ਕੋਈ ਚਾਚਾ ਆ। ਉਹ ਕਦਾਂ ਫੇਰ ਲੱਡੂ? ਠੀਕ ਆ ਹੁਣ? ਬੋਲ ਤਾਂ ਸਹੀ। ਕੁਛ ਨਹੀਂ ਹੋਇਆ, ਦਰਦ ਨਹੀਂ ਹੁੰਦੀ, ਠੀਕ ਆ।
ਓਦਾਂ ਹੁਣ ਤੇਰੀ ਬਾਂਹ
ਸ਼ੇਰ ਬੱਚੇ ਨਹੀਂ ਕਰਦੇ ਹੁੰਦੇ ਇਦਾਂ।
ਬਾਂਹ ਦੁਖਦੀ ਹੁਣ ਤੇਰੀ ਕਿ ਠੀਕ ਆ, ਦੁਖਦੀ ਆ?
ਦਿਲ ਤੇਰੀ ਮੰਮੀ ਦਾ ਥੋੜਾ ਆ, ਤੇਰਾ ਥੋੜੀ। ਤੂੰ ਤਾਂ ਸਾਡੇ ਤੇ ਗਿਆ ਆ, ਸਾਡੇ ਤੇ ਗਿਆ ਨਾ। ਬਿਲਕੁਲ ਮਾਮੇ ਦੇ ਬਰੇਵ ਆਇਆ ਤੂੰ, ਬਰੇਵ ਤੈਨੂੰ ਐ ਸਟਰੋਂਗ ਹੋਣਾ।
ਜਾਣਾ ਫੇਰ ਬਿਆਸ ਪਿੰਡ, ਮਾਮਾ ਕਹਿੰਦਾ ਮੇਲਾ ਦੇਖਣ ਜਾਣਾ, ਕਹਿੰਦਾ ਜਾਣਾ। ਮੈਂ ਕਿਹਾ ਚੱਲ ਫੇਰ ਮਾਮੇ ਨੂੰ ਫੋਨ ਕਰਦੀ, ਗੱਡੀ ਲੈ ਕੇ ਆ ਜਾ, ਚੱਲੀਏ।
ਜਾਣਾ?
ਦੇਖਣ।
ਚੱਲ ਚੱਲੀਏ। ਜੇ ਛੁੱਟੀ ਮਿਲ ਗਈ ਤੈਨੂੰ ਬਿਆਸ ਪਿੰਡ ਹੀ ਛੱਡ ਆਉਣਾ ਸਿੱਧੀ।
ਸੱਚੀ?
ਚਲੋ ਮਾਂ ਪੁੱਤ ਬਿਆਸ ਪਿੰਡ ਤੁਸੀਂ।
ਚਲੋ।
ਸਾਰਾ ਟੱਬਰ ਤੁਸੀਂ ਇੱਥੇ ਬੁਲਾਇਆ ਬਿਆਸ ਪਿੰਡ।
ਉੱਥੇ ਕੋਈ ਨਹੀਂ, ਇੱਥੇ
ਤੁਸੀਂ ਦੋਨੋਂ ਬਿਆਸ ਪਿੰਡ ਚਲੋ।
ਨਾਲੇ ਉੱਥੇ ਤੇਰਾ ਦਿਲ ਜਿਹਾ ਲੱਗਾ ਰਹੂਗਾ, ਨਾਲੇ ਠੀਕ ਹੋ ਜੂ ਜਲਦੀ। ਸਹੀ ਆ।
ਇਹ
ਉਹ ਆ
ਛਿੱਕ ਹੋਣ ਲੱਗੀ ਸੀ ਮੇਰੇ।
ਛਿੱਕ ਫਸ ਗਈ ਗਲੇ 'ਚ। ਕੋਕ ਦਵਾਂ ਧੱਕਾ ਲਾਉਣ ਨੂੰ?
ਮਾਰ ਕੇ ਕੱਢ ਦੇ ਉਦਣ ਵਾਂਗੂ।
ਲਿਆ ਕੱਢਾਂ। ਲਿਆ ਸਕੂਟਰ ਚਲਾਈਏ। ਕਾਰ ਵੀ। ਉਹਦਾ ਮੈਂ ਹੱਥ ਨਹੀਂ ਧੋਤੇ, ਟਾਇਲਟ ਗਿਆ ਸੀ।
ਕਾਹਲੀ ਕਾਹਲੀ ਚ ਆ ਗਏ।
ਹੁਣ ਥੋੜਾ ਇਹਦੇ
ਗਾਇਸ। ਹਾਂਜੀ, ਪਾਰੇ ਬੱਚੇ ਠੀਕ ਆ ਹੁਣ? ਕੁਛ ਬੋਲ ਵੀ। YouTube family wait ਕਰਦੇ। YouTube family ਕਹਿੰਦੀ, "Get well soon, Robin." ਚਲੋ, thank you ਕਹੀਦਾ ਨਹੀਂ ਹੁੰਦਾ ਏਦਾਂ। ਇਹ ਮੁੰਡਾ ਥੋੜਾ ਢਿੱਲਾ, ਵੀਕਨੈਸ ਹੋਈ ਆ ਤੈਨੂੰ, ਕਮਜ਼ੋਰੀ ਆ ਇਹ। ਤੈਨੂੰ ਜਾਰਡਨ ਦੇ ਸ਼ੂਆਂ ਨਾਲ ਹਟ ਜਾਣੀ ਕਮਜ਼ੋਰੀ। ਇਹ ਪਤਾ ਨਹੀਂ ਕਿਹੜੀ ਕਮਜ਼ੋਰੀ ਜਿਹੜੀ ਕਹਿੰਦਾ ਜਾਰਡਨ ਦੇ ਸ਼ੂ ਲੈਣੇ, ਉਹਨਾਂ ਨਾਲ ਹਟਣੀ ਆ। ਇਹ ਨਵੀਆਂ ਕਮਜ਼ੋਰੀਆਂ ਆਉਣ ਲੱਗ ਪਈਆਂ ਨਿਆਣਿਆਂ ਨੂੰ। ਨਿਆਣਿਆਂ ਦੇ ਜਦੋਂ ਜਾਰਡਨ ਦੇ ਬੂਟ ਵੇ ਕਮਜ਼ੋਰੀ ਤਾਂ ਵੀ ਹਟ ਜਾਣੀ ਆ। ਹਾਂ। ਰੋਬਿਨ ਨੂੰ ਮਿਲ ਕੇ ਤੇ ਆ ਗਏ ਆ ਹੁਣ। ਪਹਿਲਾਂ ਨਾਲੋਂ ਫਰਕ ਆ ਬਹੁਤ। ਬਾਕੀ ਹੌਲੀ ਹੌਲੀ। ਦੇਖੋ, ਚੱਲ ਅੱਜ ਦੇ ਦਿਨ ਟੈਸਟ ਦਾ ਫਾਲਟ ਲੈ ਕੇ ਆਏ ਹੁਣ, ਟੈਸਟ ਕਰਕੇ ਫਿਰ ਦੇਖਦੇ ਹੁਣ। ਚਲੀਏ ਮਾੜਾ ਜਿਹਾ, ਅੱਜ ਪਿੰਡ ਮੇਲਾ ਵੀ ਆ ਤੇ ਭਲਵਾਨ ਹੁਣੀ ਜਾਣਾ ਸੀ ਘਰ ਨੂੰ, ਭਲਵਾਨ ਹੁਣਾਂ ਨੂੰ ਛੱਡ ਆਏ ਜੀ। ਫੇਰ ਦੁਬਾਰਾ ਆਉਂਦੇ ਆ, ਫੇਰ ਮਿਲਦੇ ਆ ਰੋਬਿਨ ਨੂੰ। ਹਾਂ, ਇਸ ਬੰਦੇ ਨੇ ਲੈ ਲਿਆ ਮੈਨੂੰ।
ਮੈਂ ਜੁੱਤੀਆਂ ਮਾਰਨੀਆਂ।
ਪਤਾ ਨਹੀਂ ਕਿਹੜੀ ਫੁਲਵਾੜੀ ਬਣਾਉਣੀ ਐ। ਇਸ ਬੰਦੇ ਨੇ ਲੈ ਲਿਆ ਮੈਨੂੰ। ਲੈ। ਹੋਰ ਕੀ ਆ, ਮਿਲ ਗਏ ਤੈਨੂੰ ਸਾਰੇ ਪੌਦੇ ਤੇਰੇ ਜਿਹੜੇ ਮੈਂ ਚਾਹੀਦੇ ਸੀ ਤੈਨੂੰ? ਦੇਖਦਾ ਮੈਂ ਕਿਹੜਾ ਗਾਰਡਨਰ ਬਣਦਾ ਤੂੰ ਵੱਡਾ। ਇਹ ਨਾ ਜੇ ਇੱਕ ਵੀ ਫੁੱਲ ਮੁਰਝਾਇਆ ਨਾ, ਮੁਰਝਾਇਆ ਤੇ ਜੁੱਤੀ ਦੇਖੀ ਕਿੱਦਾਂ ਫਿਰਨੀ। ਮੈਂ ਗਿਣ ਲਿਆ, ਇੱਕ, ਦੋ, ਤਿੰਨ, ਚਾਰ, ਪੰਜ।
12 ਬੂਟੇ।
ਛੋਟੇ ਵੀ ਗਿਣ ਲਏ, ਮੈਂ ਫੁੱਲ ਗਿਣਦਾ ਆ। ਜੇ ਮੁਰਝਾਇਆ ਫੁੱਲ ਨਾ, ਹੁਣ ਪਾਣੀ ਪਾਉਣ ਲੱਗਾ ਨਾ। ਸਾਡੇ ਕੰਨ 'ਚ ਪਾ ਦੇ ਦੋਨਾਂ ਦੇ ਥੋੜ੍ਹੀ ਥੋੜ੍ਹੀ, ਕੰਨ 'ਚ ਪਾ ਦੇ ਥੋੜ੍ਹੀ ਥੋੜ੍ਹੀ। ਪਾਗਲ ਜਿਹਾ, ਇਹ ਕਿਹੜਾ ਪਾਗਲ ਹੋਇਆ? ਲਿਆ ਮੈਨੂੰ ਇੱਕ ਇਹਦੀ ਘਰ ਵਾਲੀ ਔਰਤ, ਇਹਦੀ ਔਰਤ ਨੇ ਵੀ ਲੈ ਲਿਆ ਹੁਣ ਨਾਲ ਹੀ। ਤੇਰੀ ਔਰਤ ਵੀ ਸਿਰਾ ਹੀ ਆ ਤਾਂ ਤੁਸੀਂ ਵੀ ਬਾਈ ਸਿਰਾ ਹੀ ਆ। ਉਹ ਜਿੰਨਾ ਠੰਡਾ ਪਾਣੀ ਆ, ਇਹਨਾਂ ਦਾ ਮੁਰਦੇ ਵੀ ਉੱਠ ਜਾਣਾ, ਇੰਨਾ ਠੰਡਾ ਪਾਣੀ ਕਰ ਲਿਆ ਈ ਇਹ। ਇਹਨਾਂ ਤੋਂ ਪਵਾਣ ਗਏ, ਇਹ ਦਿਮਾਗ ਫਰੀਜ਼ ਕਰ ਦੇਣਾ। ਕਿ ਤੁਸੀਂ ਦੋਨੋਂ ਜਣੇ ਚਾਹੁੰਦੇ ਆ ਕਿ ਸੋਂਧੀ ਸੋਚਣ ਸਮਝਣ ਦੀ ਸ਼ਕਤੀ ਤੋਂ ਬਾਹਰ ਹੋ ਜਾਵੇ, ਕਿ ਮੈਂ ਮਲੰਗ ਹੀ ਬਣ ਜਾਵਾਂ।
ਆ ਮੈਂ ਗਲਾਸ ਧੁੱਪੇ ਰੱਖਿਆ, ਮੈਂ ਕਿਹਾ ਮਾੜਾ ਜਿਹਾ ਇਹਨੂੰ ਗਰਮ ਕਰ ਲਈਏ। ਲੋਕੀ ਪਾਣੀ ਠੰਡਾ ਮੰਗਦੇ ਸੀ, ਕਿ ਥੋੜਾ ਗਰਮ ਹੋ ਜਾਵੇ।
ਆਹ ਤਾਂ ਉੱਗਣੇ ਨਹੀਂ, ਬੂਟਾ ਹੋ ਗਿਆ ਨਾ, ਕੰਮ ਇਹ ਤਾਂ ਖਤਮ।
ਦੱਸ ਮਿੱਠਾ ਕਿ ਨਹੀਂ ਮਿੱਠਾ?
ਮਿੱਠਾ ਹੀ ਆ।
ਤੂੰ ਹੁਣ ਘਰ ਵਾਲੀ ਸਾਈਡ ਲੈਣੀ ਆ, ਤੈਨੂੰ ਬੇਲਣਿਆਂ ਦਾ ਫਿਕਰ ਪੈ ਗਿਆ ਹੋਣਾ।
ਨਹੀਂ, ਤੁਹਾਡੇ ਕਦੀ ਬੇਲਣੇ ਪਏ? ਦੱਸੋ।
ਦੱਸ ਪੈ ਘੋਟਣੇ। ਕੱਲ ਤਾਂ ਵੀਡੀਓ ਕਾਲ ਤੇ ਕਹਿੰਦੀ ਸੀ, ਕਹਿੰਦੀ ਮੈਂ ਘੋਟਣੇ ਮਾਰਨੇ ਆ। ਕੀ ਹੋਇਆ?
ਮੈਨੂੰ ਲੱਗਾ ਮੱਖੀ ਚੱਲ ਗਈ ਹੁਣ।
ਫੇਰ ਕੀ ਆ, ਮੱਖੀ ਨੇ ਵਿਚਾਰੇ ਨੇ ਪੀਣਾ ਆ।
ਫੋਨ ਆਇਆ।
ਮੇਰਾ ਦੇ ਲੱਗ।
ਆਹ, ਪਤਾ ਨਹੀਂ ਕਿਹੜੇ ਟਸ਼ਨ ਮਸ਼ਨ ਇਹਦੇ ਮੁੱਕਦੇ ਨਹੀਂ ਮੁੰਡੇ ਦੇ।
ਹੈਂ? ਕਿੰਨਾ ਨੰਬਰ ਮੋਰੇ?
ਇਹ ਸਹੇਲੀ ਦਾ।
ਦਈਂ ਮਾੜਾ ਜਿਹਾ।
ਹਾਂ ਹੀ ਕਹਿੰਦਾ ਦਈਂ ਮਾੜਾ ਜਿਹਾ। ਹੈਂਡ ਫ੍ਰੀ ਕਰ ਰਹੇ ਇਹਨੂੰ ਕਿ ਹੈਂਡ ਫ੍ਰੀ। ਦੇਖ ਲਾ, ਦੇਖ ਲਾ ਕਿੱਦਾਂ ਕਿੱਦਾਂ ਮੂੰਹ ਕਾਲਾ, ਫੜਾ ਦੇ। ਹੈਂਡ ਫ੍ਰੀ ਕਰ ਇਹਨੂੰ ਕਹਿ। ਫੇਰ ਨਾ ਮੈਨੂੰ ਕੋਈ ਕੱਲ ਨੂੰ ਸੌਂਦੀ ਦੱਸਿਆ ਨਹੀਂ।
ਹਾਂਜੀ, ਹਾਂਜੀ।
ਜਾਣ ਗਈ। ਹਾਂਜੀ, ਹਾਂਜੀ। ਹੁਣ ਕੀ ਸਮਝੇ ਤੈਨੂੰ? ਘਰ ਵਾਲੀ ਸਮਝ ਤਾਂ ਲਿਆ, ਹੋਰ ਹੁਣ ਕੀ? ਤੂੰ ਕੀ ਚਾਹੁੰਦੀ, ਤੈਨੂੰ ਕੀ ਸਮਝੇ?
ਮੈਂ ਉਹੀ ਤੁਹਾਨੂੰ ਦੱਸਦਾ ਵੀ ਉਹ ਮੈਂ ਸੈੱਟ ਕਰਾ ਦੂੰਗਾ। ਜਿਹੜਾ ਤੁਸੀਂ ਰੰਗ ਰੁੰਗ ਕਹਿੰਦੇ ਆ ਲਿਆ ਆ ਜਾਂ ਕੁਛ ਵੀ ਆ, ਉਹ ਮੈਂ ਸਾਰਾ ਸੈੱਟ ਕਰਾ ਦੂੰਗਾ, ਪੱਟੀ ਪੁੱਟੀ ਮਰਾ ਦੂੰਗਾ।
ਆ ਲੈ ਫੜ।
ਪੀ ਲੈ ਹੁਣ, ਇਹ ਮੈਂ ਜੂਠਾ ਤੇਰਾ ਪੀਣਾ।
ਬੂਟਿਆਂ ਨੂੰ ਪਾ ਦੇ। ਉਹ ਫਿੱਕਾ ਜਿਹਾ ਐਵੇਂ
ਪਤਾ ਕਿੱਦਾਂ ਆਂਟੀ ਜੀ, ਦੇਖੋ।
ਹੁਣ ਪੀ ਜਾਣਾ ਮੈਂ, ਫਾਰਾ ਪਾਦਾ ਤੂੰ ਮੇਰੇ।
ਗੇਟ ਠੀਕ ਆ ਨਾ?
ਫਿੱਕਾ ਨਹੀਂ।
ਹੁਣ ਉਸ ਹਿਸਾਬ ਨਾਲ ਮੈਂ ਤਾਂ ਜਿਹੜੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਕਿਹਾ, ਉਸ ਹਿਸਾਬ ਨਾਲ ਦੇਖ ਲਿਆ ਨਾ।
ਚੱਲ ਮਾੜਾ ਜਿਹਾ ਅੰਦਰ। ਕਿੱਥੇ ਆ ਰਸੋਈ ਤੁਹਾਡੀ? ਖੰਡ ਵਾਲਾ ਡੱਬਾ ਕਿੱਥੇ ਆ?
ਖੰਡ ਹੈਗੀ ਆ।
ਕਿੱਥੇ ਆ?
ਨਹੀਂ, ਤੂੰ ਵਲੌਗ ਨਾ ਬਣਾ।
ਕਿੱਥੇ ਆ? ਦਿਖਾ ਮੈਨੂੰ ਖੰਡ। ਠੀਕ ਆ।
ਮੰਮੀ ਕਹਿੰਦਾ ਫਿੱਕਾ।
ਕਿਹੜਾ ਹੈ ਆਹ?
ਪੱਤੀ ਆ।
ਰੋਬਿਨ ਠੀਕ ਹੈ?
ਹਾਂਜੀ, ਠੀਕ ਆ। ਚਲ ਮੈਂ ਚੱਲਾਂ ਹੁਣ ਬਾਹਰ ਸੁੱਟਣ।
ਨਹੀਂ।
ਆਪੇ ਤੋਂ ਕਹਿੰਦੀ ਜ਼ਹਿਰ ਆ।
ਛੁੱਟੀ ਮਿਲ ਗਈ?
ਮੈਂ ਸੱਚੀ ਸਿੱਟਣੀ ਆ। ਉਹ ਛੱਡ, ਆ ਕੀ ਕਰਦੀ ਆ? ਉਹ ਬੜਾ ਜ਼ੋਰ ਆ ਇਹ ਚ ਤਾਂ। ਮੈਂ ਇਹਨੂੰ ਬੁੱਧੀ ਸਮਝਦਾ ਗਾ। ਉਹ ਹਾਂ ਦੇਖ, ਉਹ ਦਨੀਸ਼ ਬਚਾਈਂ, ਦਨੀਸ਼ ਬਚਾ ਲਾ। ਆਹ ਹਟਦੀ ਨਹੀਂ, ਦੇਖ ਕਿੱਦਾਂ ਮੈਨੂੰ ਖਿੱਚਾ ਤੂੰ ਕਰਦੀ।
ਦਿਨੇਸ਼, ਮੈਂ ਖੰਡ ਸੁੱਟਣ ਲੱਗਾ ਵਾ।
ਨਹੀਂ, 20 ਵੂ ਤੱਕ ਨੂੰ ਤਾਂ ਮੈਂ ਉਦੋਂ ਨਹੀਂ ਦੇਣਾ ਹੈਗਾ, ਮੈਂ ਦੇਣਾ ਹੀ 25, ਲਾਸਟ 32 ਹੈ।
ਤੂੰ ਕੀ ਕਹਿੰਦੀ? ਤੂੰ ਕਹਿੰਦੀ ਜ਼ਹਿਰ ਆ।
ਯਾਰ, ਜ਼ਿਆਦਾ ਨਹੀਂ ਪੀਣੀ ਆਪਾਂ, ਉਹਦੇ ਵਿੱਚ ਰੂਹ ਅਫਜ਼ਾ ਚ ਤਾਂ।
ਮੈਂ ਨਹੀਂ ਚਾਹੁੰਦਾ ਵੀ ਜ਼ਹਿਰ ਤੁਹਾਡੇ ਘਰ ਵਿੱਚ ਪਈ ਹੋਵੇ। ਕੀ ਪਤਾ ਹੁੰਦਾ ਹਸਬੈਂਡ ਵਾਈਫ ਲੜ ਕੇ ਕੁਝ ਵੀ ਕਰ ਸਕਦੇ। ਲੈ ਵੀ ਆਪਾਂ ਜ਼ਹਿਰ ਬਾਹਰ ਸਿੱਟਣ ਚੱਲੇ ਆ। ਸੱਚ ਬਾਹਰ ਇਹਨਾਂ ਨੂੰ ਸਿੱਟ, ਉਹਨਾਂ ਨੂੰ ਦੇ ਆਉਂਦਾ ਆ।
ਹਾਂਜੀ।
ਦਿਨੇਸ਼।
ਕੋਈ ਗੱਲ ਨਹੀਂ ਆਂਟੀ ਜੀ, ਮੈਂ ਤੁਹਾਨੂੰ ਫੋਨ ਕਰਕੇ ਦੱਸ ਦਾਂਗਾ ਜੀ। ਠੀਕ। ਨਹੀਂ ਨਹੀਂ ਆਂਟੀ, ਮੈਂ 31 ਤੋਂ ਥੱਲੇ ਤਾਂ ਉਦਾਂ ਨਹੀਂ ਦੇਣਾ। ਲਾਸਟ ਮੈਂ 31 ਤੱਕ ਦੇ ਸਕਦਾ, ਉਹ ਵੀ ਸਮਾਨ ਤੋਂ ਬਗੈਰ। ਹਾਂਜੀ, ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਓਏ, ਮੇਰੀ ਗੱਲ ਸੁਣ।
ਮੇਰੀ ਖੰਡ ਬਾਹਰ ਸੁੱਟਣ ਚੱਲਾ।
ਯਾਰ, ਇਹ ਮੈਨੂੰ ਕਹਿੰਦੀ ਖੰਡ ਜ਼ਹਿਰ ਆ।
ਮੈਂ ਕਿਹਾ ਮੈਂ ਖੰਡ ਨਹੀਂ ਪਾਈ ਦੀ, ਖੰਡ ਜ਼ਿਆਦਾ ਨਹੀਂ ਖਾਈ।
ਇਹ ਨਹੀਂ, ਇਦਾਂ ਨਹੀਂ, ਜ਼ਿਆਦਾ ਜੂਦਾ ਵਾਲੀਆਂ ਇਹ ਗੱਲਾਂ ਹੁਣ ਕੋਲੋਂ ਆ।
ਖੰਡ ਜ਼ਹਿਰ।
ਇਹ ਮੈਨੂੰ ਕਹਿੰਦੀ ਖੰਡ ਜ਼ਹਿਰ ਆ, ਪਰ ਮੈਂ ਨਹੀਂ ਚਾਹੁੰਦਾ ਤੁਹਾਡੇ ਘਰ 'ਚ ਜ਼ਹਿਰ ਪਈ ਹੋਵੇ। ਹਸਬੈਂਡ ਵਾਈਫ ਲੜ ਕੇ ਗਈ ਯਾਰ, 100 ਗੱਲਾਂ ਦਿਮਾਗ 'ਚ ਚੱਲਦੀਆਂ। ਮੈਂ ਦਿਆਂ ਵਾਂ ਕਿਸੇ ਨੂੰ?
ਕੀ ਮੈਨੂੰ ਤੂੰ ਕੀ ਸਿਰ ਖਾਧਾ ਮੇਰਾ ਤੇ? ਬੋਲੀ ਜਾਣ ਦੇ ਹੁਣ, ਤੈਨੂੰ ਕੀ ਕਹਿੰਦਾ ਉਹ? ਕਰੀ ਜਾਣ ਦੇ, ਡੱਬਾ ਤੂੰ ਸਾਲਿਆ ਤੂੰ ਪਾ ਕੇ ਲਿਆ ਅੰਦਰ ਰੱਖ ਇਹਨੂੰ।
ਮੈਂ ਜ਼ਹਿਰ ਬਾਹਰ ਸੁੱਟਣ ਚੱਲਾ ਆ, ਉਹ ਕਹਿੰਦੀ ਜ਼ਹਿਰ ਆ। ਕੀ ਲੱਭਦਾ ਚੂਹੀ?
ਨਹੀਂ ਯਾਰ, ਇੱਥੇ ਮੈਂ ਦੱਸ।
ਉਹ ਚਾਹੀਦਾ ਰੰਬਾ ਜਿਹਾ, ਹਨਾ?
ਰੰਬਾ ਜਿਹਾ ਚਾਹੀਦਾ। ਆਹ ਬੂਟਿਆਂ ਦਾ ਮੇਨ ਆ, ਆਹ ਤਾਂ ਚੱਲ ਸ਼ਾਮ ਨੂੰ ਵੀ ਲਾ ਦਵਾਂਗੇ, ਕੋਈ ਨਹੀਂ। 20 ਲੱਖ ਨੂੰ ਅਖੇ ਘਰ ਦੇ ਦੇ।
ਕੌਣ? ਜਾ ਤੂੰ ਕਹਿ।
ਮੈਂ ਕਿਹਾ ਪਹਿਲਾਂ ਜਾ ਕੇ ਬਣਾ ਕੇ ਦੇਖ।
ਹਾਂ, 20
ਤੈਨੂੰ ਪਤਾ ਲੱਗੇ ਕਿੰਨੇ ਨੂੰ ਮੈਂ ਕਿਹਾ ਮਿਲਦਾ, ਮੈਂ ਕਿਹਾ ਘਰ।
ਪਹਿਲੇ ਜ਼ਹਿਰ ਸੁੱਟਿਆ ਹੀ ਆ ਬਾਹਰ। ਡੀਲ ਬਾਅਦ ਚ ਕਰ ਲਵਾਂਗੇ। ਨਹੀਂ, ਇਹ ਚੱਲੂਗਾ। गाइस, ये जहर है, इसको घर में मत रखें। ਇਹ ਦਿਨੇਸ਼ ਦੀ ਵਾਈਫ ਦੇ ਆ ਪ੍ਰਵਚਨ। ਹੈਲੋ, ਹੈਲੋ, ਓਏ।
ਓਏ।
ਗੱਲ ਤਾਂ ਸੁਣ।
ਹਾਂ।
ਇੱਧਰ ਦੇਖ ਪਹਿਲਾਂ।
ਉਹ ਤੂੰ ਮੇਰੇ ਕੋਲ ਖਾ ਲੈਣੀ ਆ, ਮੈਂ ਤੈਨੂੰ ਦੱਸਾਂ।
ਨਾ, ਉਂਗਲਾਂ ਨਾਲ ਹੀ ਲੱਗਾ ਆ, ਗੱਲ ਤਾਂ ਸੁਣ ਲਾ। ਆ ਜ਼ਹਿਰ ਆ, ਦੇਖ ਤਾਂ।
ਦਿਖਾ। ਆ ਲੈ ਜਾ ਅੰਦਰ ਨੂੰ। ਚੱਲ ਜਾ ਪਰਾਂ।
ਉਹ ਮੈਂ ਯਾਰ ਬਾਹਰ ਸੱਟ ਕੇ ਆਉਣੀ ਆ।
ਉਂਗਲ ਲਾ ਦੇਣੀ ਤੇਰੇ।
ਉਹ ਨਹੀਂ, ਉਹ ਘਰਾਂ 'ਚ ਨਹੀਂ ਰੱਖੀ ਦੀਆਂ ਇਹ ਚੀਜ਼ਾਂ। ਉਹ ਨਹੀਂ ਯਾਰ, ਤੁਸੀਂ ਕੀ ਘਰ, ਤੁਸੀਂ ਕੀ ਮੀਆਂ ਬੀਬੀ ਕੈਚ ਤੁਸੀਂ ਕਰੀ ਜਾਂਦੇ ਮੈਨੂੰ। ਪਹਿਲਾਂ ਉਹਨੇ ਮੇਰਾ ਸਾਈਕਲ ਜਿਹਾ ਬਣਾਇਆ, ਹੁਣ ਤੂੰ ਲੱਗਾ ਆਂ ਕਰਨ। ਪਹਿਲਾਂ ਉਹ ਮੇਰਾ ਸਾਈਕਲ ਜਿਹਾ ਬਣਾਈ ਫਿਰਦੀ ਸੀ ਅੰਦਰ।
ਪਾ ਦੇ ਮੈਨੂੰ।
ਮਿੱਠਾ ਇਹਨੂੰ ਤੇ ਇਹਨੂੰ ਪਿਲਾ ਦੋ। ਇਹਨੂੰ ਮੈਂ ਹੁਣ ਐਕਸਟਰਾ ਮਿੱਠਾ ਪਾ ਕੇ ਦਿਆਂ।
ਮੈਂ ਨਹੀਂ, ਮੈਂ ਚੱਲਾਂ ਘਰ ਨੂੰ। ਚੱਲ ਚੰਗਾ, ਮੈਂ ਚੱਲਾਂ। ਉਹ ਹੈਲੋ ਭਲਵਾਨ, ਇਹਨੂੰ ਪੁੱਛ, ਇਹਨੇ ਫੋਨ ਕਰਕੇ ਨਾ ਇੱਕੋ ਹੀ ਗੱਲ ਕਰਨੀ, ਦਿਨੇਸ਼ ਕਿੱਥੇ ਆ, ਕਦੋਂ ਨੂੰ ਆਉਣਾ? ਇਹਨੂੰ ਪੁੱਛ ਮੇਰੇ ਤੋਂ ਕੀ ਕਰਾਉਣਾ ਹੁਣ। ਇਹ ਹਰ ਵਾਰ ਇਦਾਂ ਹੀ ਕਹਿੰਦੀ ਆ ਨਾ, ਦੱਸ ਕੀ ਕਰਾਉਣਾ?
ਬੂਟੇ ਲਵਾਣੇ ਸੀ।
ਤੈਨੂੰ ਪਤਾ ਹੀ ਇਹ ਬੂਟੇ ਲਿਆ ਕੇ ਆਉਣੇ। ਏਡੀ ਇਹ ਵੀ ਸਾਇੰਟਿਸਟ ਹੀ ਬਣੀ ਫਿਰਦੀ ਤੇਰੇ ਵਾਂਗੂ। ਇਹਨੂੰ ਪੁੱਛ ਕੀ ਕਰਾਉਣਾ ਮੇਰੇ ਤੋਂ।
ਸਾਇੰਟਿਸਟ ਦੀ ਘਰ ਵਾਲੀ ਸਾਇੰਟਿਸਟ ਹੀ ਹੁੰਦੀ ਆ।
ਜੇ ਇਸ ਦੀ ਇੰਡੀਆ 'ਚ ਇੱਧਰ ਦੇ ਸਾਇੰਟਿਸਟ ਆ ਜਾਣ ਨਾ ਘਾਹ ਖੋਤਣ ਵਾਲੇ ਦਾ, ਫੇਰ ਬਸ ਇੰਡੀਆ ਚੱਲ ਗਿਆ ਅੱਗੇ ਨੂੰ।
ਨਹੀਂ, ਉਹਨਾਂ ਨੂੰ ਸਾਰਾ ਘਰ ਦਾ ਕੰਮ ਕਰਨਾ ਪਸੰਦ ਆ। ਅੱਛਾ।
ਇੱਕ ਘੰਟੇ ਨੂੰ ਭਾਂਡੇ ਵੀ ਧੋਊਗਾ।
ਭਾਂਡੇ ਵੀ ਧੋ ਲੈਂਦੇ ਆ ਉਹ, ਪਰ ਜਦੋਂ ਮੈਂ ਨਹੀਂ ਹੁੰਦੀ, ਓਦਾਂ ਤਾਂ ਨਹੀਂ।
ਉਦੋਂ ਫੇਰ ਕੋਈ ਹੋਰ ਹੀ ਆਣ ਕੇ ਧੋ ਦਿੰਦੀ ਹੋਣੀ ਆ, ਫੇਰ ਤੈਨੂੰ ਪਤਾ ਨਹੀਂਗਾ।
ਦਿਨੇਸ਼ ਨੂੰ ਦੱਸ ਫੇਰ ਉਹ ਤਾਂ ਹੋਰ ਹੀ ਧੋ ਜਾਂਦੀ ਆ, ਤੈਨੂੰ ਪਤਾ ਨਹੀਂਗਾ ਅਸੀਂ ਨਹੀਂ ਧੋਈਦੇ।
ਪਾਣੀ ਦੀ ਬਾਲਟੀ ਲੈ ਆਇਆ ਨਾ।
ਏਡਾ ਤੂੰ ਜ਼ੋਰ ਦਿੱਤਾ ਖੇਤੀਬਾੜੀ ਤੇ। ਅੱਗੇ ਕੀ ਹੋਇਆ? ਯਾਦ ਆਉਂਦੀ ਆ? ਕਿਹਦੀ ਯਾਦ ਆਉਂਦੀ? ਮੇਰੀ ਯਾਦ ਆਉਂਦੀ? ਹਾਂ। ਲੈ ਵੀ ਸੋਹਣਿਆ, ਪਹੁੰਚ ਗਏ ਆ ਮੇਲੇ ਤੇ, ਪਿੰਡ ਆ ਗਏ ਆ। ਹੁਣ ਪਿੰਡ ਆ ਗਏ ਆ ਮੇਲੇ ਤੇ ਜਗ੍ਹਾ ਤੇ। ਬਾਕੀ ਮੁੰਡੇ ਲੱਗੇ ਆ ਸਾਰੇ ਸੇਵਾ ਤੇ ਡਟੇ ਆ, ਤੁਹਾਨੂੰ ਦਿਖਾਉਂਦੇ ਆ।
ਸਹੀ ਸਾਡੇ ਕੋਲ ਹੋਰ ਤਾਂ ਕੁਛ ਹੈ ਨਹੀਂਗਾ।
ਆ ਕੋਦਾ ਆ ਗਿਆ, ਕੈਮਰੇ ਵਾਲੀ ਜਬਰ ਲਈ ਫਿਰ। ਸਾਜਨ, ਤਿੰਨ ਦਿਨ ਹੋ ਗਏ ਗਰਮੀਆਂ 'ਚ ਵੀ ਨਹਾਉਂਦਾ।
ਉਹ ਪਾਣੀ ਪਿਲਾ ਦੇ, ਮਰੇ ਦੇ ਮੂੰਹ 'ਚ ਪਾਉਣਾ ਹੀ ਆ।
ਅਸੀਂ ਨਹੀਂ ਪਾਉਣਾ। ਫੇਰ ਨਹੀਂ ਘੇ ਵੀ ਪਾਉਣਾ, ਤੂੰ ਮਾਰਤਾ ਸਹੀ।
ਅੰਕਲ ਨੂੰ ਧੱਕਣਾ ਇਹਨਾਂ ਨੇ।
ਖਾਲਾ ਉੱਠਦਾ ਕਾਹਤੋਂ ਨਹੀਂ?
ਤੂੰ ਉੱਠਦਾ ਕਾਹਤੋਂ ਨਹੀਂ?
ਅੱਖਾਂ ਖੋਲ।
ਅੱਖਾਂ ਖੋਲ, ਮੇਰੇ ਨਾਲ ਗੱਲਾਂ ਕਰ।
ਕਿੱਥੇ ਚਲ ਗਿਆ? ਸਾਨੂੰ ਛੱਡ ਗਿਆ ਕੱਲਿਆਂ ਨੂੰ।
ਫੇਰ ਤਾਂ ਕਹਿਣਾ ਮੈਨੂੰ ਵੀ ਲੈ ਚੱਲ।
ਕੁੱਦੂ, ਇਹ ਕਿੰਨੇ ਗੱਲ ਕਹੀ ਸੀ, ਉੱਠੋ ਜੀ ਮੇਰੇ ਡੰਡਾ ਮਾਰੋ। ਆਪਣੇ ਮਹੱਲੇ 'ਚ ਹੋਈ।
ਉਹ ਸੋਹਣਾ ਮੁੰਡਾ ਲਿਆ ਉਧਰੋਂ ਉਹਦੇ।
ਨਹੀਂ, ਉਹ ਲੈ ਆਂਦਾ ਪਹਿਲਾਂ ਹੀ ਸੋਹਣਾ ਮੁੰਡਾ।
ਦੋ ਗਲਾਸ ਵਿੱਚ।
ਮੋਮੋਜ਼ ਲੈ ਗਿਆ, ਮੋਮੋਜ਼।
ਆਹ ਮੁੰਡੇ ਡਟੇ ਪਏ ਆ, ਮੁੰਡਿਆਂ ਨੂੰ ਚਾਹੀਦਾ ਇੰਨਾ।
ਮੁੰਡੇ ਪਰਸੋਂ ਦੇ ਡਟੇ ਆ, ਤੁਸੀਂ ਲੇਟ ਬਲੌਗ ਬਣਾਇਆ, ਮੁੰਡੇ ਪਰਸੋਂ ਦੇ ਡਟੇ ਆ।
ਮੈਂ ਹੈ ਨਹੀਂ ਜਾਣਾ ਇੱਥੇ।
ਮੁੰਡੇ ਪਰਸੋਂ ਦੇ ਡਟੇ ਆ, ਮੁੰਡੇ ਕਹਿੰਦੇ ਭਾਜੀ ਹੁਣੀ ਬਲੌਗ ਪਾਉਣਗੇ, ਭਾਜੀ ਹੁਣੀ ਆਏ ਨਹੀਂ।
ਲੈ ਯਾਰ, ਬਲੌਗ ਹੈ ਹੀ ਤੁਹਾਡਾ, ਚੈਨਲ ਤੁਹਾਡਾ, ਤੁਸੀਂ ਕੀ?
ਬਲੌਗ ਬਾਅਦ ਮੇਲੇ ਦਾ ਬਣਿਆ ਹੀ।
ਤੁਸੀਂ ਵੀ ਮੇਰੇ ਹੀ ਆ।
ਸਾਰੇ ਮੇਲੇ ਦੇ ਬਲੌਗ ਨਾ, ਆਪੇ ਮੇਲੇ ਦਾ ਬਣਾਇਆ ਹੀ ਨਹੀਂ।
ਹਾਂ, ਮੇਲੇ ਦਾ ਬਣਦਾ ਹੀ ਪਿਆ ਹੋਣਾ, ਮੇਲੇ ਦਾ ਹੀ ਬਲੌਗ।
ਬਣਾਇਆ ਉਹਨੇ ਟਿੱਕਾ ਲਾ ਕੇ ਮੱਥੇ ਤੇ।
ਉਹਨੂੰ ਮੋੜ ਸਾਹਿਬ ਬਣਾਇਆ ਪਿਆ ਸੀ।
ਉਹਨੂੰ ਜੋੜਾ ਮੋੜ ਬਣਾਇਆ ਮੱਥੇ ਤੇ ਟਿੱਕਾ ਲਾ ਕੇ ਕਾਲਾ।
ਪਤਾ ਕਿੱਦਾਂ, ਹੁਣ ਜਦੋਂ ਆ ਗਏ ਨਾ, ਲੰਗਰ ਛਕਾ ਦਿਓ ਦਬ ਦਬ।
ਉਹ ਕਾਕਾ, ਇਹ ਖੇਲਣ ਵਾਲੀ ਥਾਂ ਨਹੀਂ।
ਓ ਭਾਈ, ਓ ਭਾਈ,
ਉਹ ਨਾਲ ਦੇ ਖੇਤ 'ਚ ਚੱਲ ਜਾ, ਵਿਹਲਾ ਹੀ ਆ।
ਗਰਮੀ 'ਚ ਲੂਹ ਦਿਓ ਉਹਨਾਂ ਨੂੰ।
ਓਦਾਂ ਮਿੱਟੀ ਪਾ ਲਓ ਭੋਰਾ ਭੋਰਾ ਸਾਡੇ ਤੇ।
ਸੋਂਧੀ ਬੰਦੇ ਜਿਹੜੇ ਆ ਭਰਾਵਾ, ਘੈਂਟ ਬੰਦੇ ਆ।
ਐ ਉੱਧਰ ਵੀ ਸੋਂਧੀ। ਠੇਕੇਦਾਰ ਵੀ।
ਬੈਠ, ਬੈਠ।
ਯਾਰ ਠੀਕ ਠਾਕ ਆ।
ਲਵ you ਤੈਨੂੰ ਟਰੱਕ ਭਰ ਕੇ।
ਟਰੱਕ ਭਰ ਕੇ ਵੀ ਵਧੀਆ ਗੱਲ ਆ।
ਚੇਂਜ ਕਰਨੀ ਆ ਨਾ ਚੈਨਲ ਤੇ।
ਹਾਂ, ਯਾਨੀ ਕਿ ਟਰੱਕ
ਬਲੌਗ ਬਣਾਉਂਦੇ ਹੁੰਦੇ ਤਾਂ ਕਰਕੇ ਸ਼ੂਟ ਕਰਨ ਡਏ ਆ।
ਟਰੱਕ ਮੈਨੂੰ ਭਰਿਆ।
ਵਾਹ ਆ ਮਾਮਾ, ਗਲ 'ਚ ਕੀ ਪਾਇਆ?
ਦਿਲ 'ਚ ਹੁੰਦਾ ਟਰੱਕ।
ਵਾਹ, ਗਲ 'ਚ ਕੀ ਪਾਈ ਫਿਰਦਾ?
ਰਿੰਗ ਆ ਭਰਾ, ਉਂਗਲ 'ਚ ਪਾਉਣ ਵਾਲੀ ਆ, ਉਹ ਵਿੱਚ ਪਾ ਦਿੱਤੀ ਅੱਛਾ, ਦੂਜਾ ਜੁਗਾੜ ਲਾ ਦਿੱਤਾ।
ਸਾਲਾ ਕਿ 24 ਨਾਲ ਨਹੀਂ ਸੁੱਤੇ ਪਏ ਇਹਦੇ, ਛਾਤੀ ਜੀ ਬੜੀ ਹੋਵੇ।
ਆਪਣੇ ਕੋਲ ਬਹੁਤ ਆ ਭਰਾ, ਜਿਹੜੀ ਮਰਜ਼ੀ ਪਾ ਲਈਏ, ਭਾਵੇਂ ਘੰਟੇ ਕੁ ਬਾਅਦ ਚੇਂਜ ਕਰੀ ਜਾਈਏ।
ਆ ਚੇਨ ਆਪ ਹੀ ਬਣਾਈ ਲੱਗਦੀ ਮੈਨੂੰ ਤਾਂ, ਪਿੱਛੇ ਮੋਤੀ ਤਾਂ ਮੂਹਰੇ ਚੇਨ।
ਇੰਸਟਾਗ੍ਰਾਮ ਤੇ ਤੇਰੀ ਵੀਡੀਓ ਨਹੀਂ ਹੋਈ ਤਾਂ।
ਇੱਥੇ ਹੀ ਕੀਤੇ ਆ, ਜ਼ਿਆਦਾ ਨਹੀਂ ਕੀਤੇ ਬਾਬਾ। ਆ ਵੀ ਥੋੜ੍ਹੇ ਥੱਲੇ ਕਰਤਾ ਮੈਂ, ਖੂੰਜੇ ਤਾਂ ਬਣੀ ਬਾਹਰ ਜਿਹੜੇ। ਕਲਰ ਮੰਗਾਇਆ ਹੁਣ ਆਪਾਂ, ਵਾਈਟ ਹੋਇਆ ਨਹੀਂ ਤਾਂ ਚਿੱਟੇ ਕਰਨੇ ਇੰਨੇ ਵਾਲ ਹੁਣ ਆਪਾਂ। ਚਿੱਟਾ ਕਲਰ ਨਹੀਂ ਲੈ ਕੇ ਆਉਂਦਾ ਯਾਰ, ਉਹਨੂੰ ਕਹਿ ਕੂ ਕੇ ਉਹਨੂੰ ਕੰਮ ਕਰਾਉਣਾ ਆਪਣਾ।
ਚੱਕ ਨਹੀਂ ਹੋਣੇ ਉਹ।
ਨਹੀਂ ਕਰਦੇ ਨਹੀਂ।
ਯਾਰ, ਚਿੱਟਾ ਸਹੀ ਰਹਿਣਾ ਯਾਰ।
ਵਾਲ ਝੜ ਜਾਣੇ ਮਾਮਾ ਸਾਰੇ, ਮੇਰੇ ਝੜ ਗਏ।
ਝੜੀ ਤਾਂ ਜਾਂਦੇ ਯਾਰ, ਪਰ ਆਹ ਹੁਣ ਕਿੱਦਾਂ।
ਮੇਰੇ ਆ ਵੈਕਸ ਹੀ ਲਾ ਲਾ ਕੇ ਝੜੇ ਪਏ ਸਾਰੇ ਸਪਰੇ।
ਪਾਣੀ ਨਾਲ ਝਾੜ ਲਏ ਆ ਤੇ ਕੁਝ ਆਪ ਲੰਬੇ ਰੱਖ ਕੇ ਝਾੜ ਲਏ ਆ ਤੇ ਕੁਝ ਉਦਾਂ ਹੁਣ ਝੜੀ ਜਾਂਦੇ ਆ ਭਰਾ।
ਬਾਹਰਲੇ ਪਾਣੀ ਨਾਲ ਹਾਲੇ ਜ਼ਿਆਦਾ ਹੀ ਝੜਦੇ, ਮੇਰੇ ਵੀ ਉਦੋਂ ਦੇ ਝੜਨ ਲੱਗੇ।
ਨਵਾਂ ਵੀ 30, 31, 32 ਕਦੇ ਲਾਗੇ ਹੋਈ।
ਮੇਰਾ ਹਾਣੀ ਆ ਤੂੰ ਯਾਰ, ਮੇਰਾ ਹਾਣੀ ਆ।
ਇਹਦਾ ਹਾਣੀ ਨਹੀਂ, ਇਹਦਾ ਬੁੜ੍ਹਾ ਆ ਸਾਲਾ ਇਹ।
ਐਸੀ ਪਰਿਵਾਰ ਆ।
ਇਹਦਾ ਬੁੜ੍ਹਾ ਆ।
ਇਹ ਗੱਲ ਨਹੀਂ ਵੀ 25, 26 ਸਾਲ ਦਾ ਮੁੰਡਾ ਆ ਵੀ ਇਹ ਉਦਾਂ ਹੀ ਆ। 94 ਦਾ ਜਨਮ ਹੈ, ਸਰੀਰ ਹੀ ਏਦਾਂ ਦਾ ਹੈ ਪਰ।
ਰਿਲੀਜਨ ਰਿਲੇਟਡ ਨਾ ਗੱਲਾਂ ਕਰਿਆ ਕਰੋ।
ਹਾਂਜੀ।
ਬਾਹਰਲਾ ਪ੍ਰੋਗਰਾਮ।
ਬਾਹਰਲਾ ਚੱਲ ਜਾਵਾਂਗੇ।
ਦੇਖਣੀਆਂ ਗਿਣਤੀ ਦੀਆਂ ਕਿੰਨੀਆਂ ਬਾਲਟੀਆਂ। ਰਾਤੀਂ ਘੱਟੋ ਘੱਟ 17, 18 ਬਾਲਟੀਆਂ ਕੜ੍ਹੀ ਨੂੰ ਲਾਈਆਂ ਸੀ।
ਆਹੋ।
ਤੇ ਪ੍ਰਸ਼ਾਦੇ ਨੂੰ ਦੋ ਜਾਣੇ।
ਹੁਣ ਗਿਣਵੀਆਂ ਚਾਰ ਚਾਰ ਰੱਖ ਲਿਓ।
ਚਾਰ ਚਾਰ, ਪੰਜ ਪੰਜ ਰੱਖੋ। ਪੰਜ ਪੰਜ ਪੀਸ ਕਰ ਦੇਣੇ।
ਬੰਦੇ ਵੀ ਹੋਣੇ ਚਾਹੀਦੇ ਪਾਇਆ।
ਬੰਦੇ ਵਾਧੂ ਆ।
ਚਾਰ ਚਾਰ ਬਹੁਤ ਆ।
ਬੰਦੇ ਵਾਧੂ ਆ।
ਆ ਸਵੇਰੇ ਟੇਬਲ ਚੱਕਣ ਲੱਗਾ, ਉਹ ਨਾੜ ਚੜ੍ਹ ਗਈ।
ਇਹਦਾ ਔਖਾ, ਇਹ ਮਰਨ ਵਾਲਾ ਹੀ ਆ, ਬਸ ਥੋੜ੍ਹਾ ਹੀ ਸਾਹ ਆ ਇਹਦੇ।
ਨਾੜ ਚੜ੍ਹ ਗਈ।
ਮੁੜ ਕੇ ਢਿੱਡ ਜਿਹਾ ਐਂ ਚੱਕਦਾ ਹੁੰਦਾ ਤਾਂਹ ਨੂੰ। ਹਾਏ, ਖਿੱਚਾਂ ਪੈ ਗਈਆਂ, ਖਿੱਚਾਂ। ਉਦੋਂ ਜੇ ਏਦਾਂ ਹੀ ਚੱਲਦਾ ਪਿਆ ਤਾਂ ਬਾਲਣ ਜਗ੍ਹਾ ਵਾਲੇ ਦਾ ਫੂਕ ਦੇਣਾ ਇੱਥੇ ਤੈਨੂੰ ਭੱਠੀਆਂ ਦੇ ਵਿੱਚ ਹੀ। ਮੇਲਾ ਮੇਲਾ ਕੱਢ ਜਾਊਗਾ।
ਸਿਆਣਾ ਸਰੀਰ ਆ। ਬਹੁਤ ਜ਼ਿਆਦਾ। ਯਾਰ ਲਾਭ ਆ ਬੰਦਾ ਹੋਈ ਆ ਹੁਣ, ਇਹ ਆ ਦਿਲ ਸ਼ੁੱਧ ਵੈਸ਼ਨੋ ਤੁਰੇ ਫਿਰਦੇ, ਇਹ ਥੋੜ੍ਹੀ ਨਸ਼ਾ ਕਰਕੇ ਆਇਆ। ਸਾਰੀ ਜ਼ਿੰਦਗੀ ਨੇ ਕੀਤਾ ਥੋੜ੍ਹੀ ਕੁਝ। ਭੰਗ ਹੀ ਭੰਗ ਹੀ ਪੀਤੀ।
ਬੋਲ ਹੁਣ।
ਮੈਂ ਤਾਂ ਰਸਤਾ ਲੱਭਣਾ ਤੇ ਇਹਨੇ ਰਸਤਾ ਕੀਤਾ, ਬੰਦਾ ਲੱਭਣਾ ਮੈਂ। ਹੁਣ ਬੋਲ।
ਬੋਲ ਹੁਣ।
ਪਹਿਲਾਂ ਮੂੰਹ ਨੂੰ ਕੁੱਤਾ ਬੰਨ੍ਹਿਆ ਸੀ, ਭੌਂਕਣ ਡਿਆ ਸੀ।
ਓਏ, ਇਹ ਮੇਰੀ ਗੱਲ ਸੁਣ।
ਉਹ ਕਹਿੰਦਾ ਭਰਾਵਾ, ਬਾੜੇ ਦਾ ਫੋਨ ਆ, ਇੱਥੇ ਖੜ੍ਹੇ ਜਾਮਾ ਦਿਖਾਉਂਦਾ ਸੀ, ਕਹਿੰਦਾ ਮੈਨੂੰ।
ਇਹ ਮੈਨੂੰ ਕਹਿੰਦਾ ਕਿ ਦਾਰੂ ਪੀਤੀ ਆ।
ਕਿਹਨੇ?
ਇਹਨੇ।
ਜਾਮਾ ਦਿਖਾਉਂਦਾ, ਕਹਿੰਦਾ ਵੀਡੀਓ ਕਾਲ ਤੇ।
ਮੇਰੀ ਗੱਲ ਸੁਣ, ਚਲੋ ਮੰਨ ਲੈਂਦੇ ਆ।
ਹਾਂ।
ਦਾਰੂ ਪੀਣੀ, ਆਪਾਂ ਇਹ ਨਹੀਂ ਕਹਿੰਦੇ ਦਾਰੂ ਪੀਣੀ ਮਾੜੀ ਆ। ਹਾਂ। ਬੰਦਾ ਆ ਸਕਦਾ, ਕੋਈ ਚੱਕਰ ਨਹੀਂ। ਇਹ ਨਾਲ ਕਿਤੇ ਹੁਣ ਬੜ੍ਹਕਾਂ ਮਾਰਦੇ ਆ। ਪੀਤੀ ਆ ਬੰਦਾ, ਰੱਬ ਦਾ ਨਾਂ ਲਵੇ।
ਓਏ, ਕਿਹੜਾ ਰੱਬ ਦਾ ਨਾਂ? कहता आपको सबसे लड़कों में सबसे बेकार नाम कौन सा लगता है लड़के का? ਸਾਹਿਲ, ਸਾਹਿਲ, ਸਾਹਿਲ। ਉਹ ਭੋਗ ਲੱਗ ਗਿਆ, ਸ਼ੁਰੂ ਕਰੀਏ।
ਬੋਲ ਹੁਣ।
ਇਹ ਜਿੱਦਾਂ ਮਰਜ਼ੀ, ਮੇਰਾ ਵੱਡਾ ਭਰਾ ਆ।
ਓਏ ਯਾਰ, ਤੇਰੀ ਲਾਈ ਦੀ।
ਇਹ ਗੁੱਸਾ ਥੋੜ੍ਹੀ ਕਰਦਾ, ਬੇਸ਼ਰਮ।
ਕੁੱਦੂ, ਤੂੰ ਜੁੱਤੀਆਂ ਨਾ ਖਾ ਲਈਂ ਉਹਦੇ ਕੋਲੋਂ, ਅੱਛਾ।
ਮੁੰਡੇ ਦਾ ਗੁੱਸਾ ਆ ਰਿਹਾ। ਜੁੜਦਾ ਨਹੀਂ ਹੁੰਦਾ ਜੀ ਸਾਲੇ ਨੂੰ ਕੁਛ।
ਉਹੀ ਤਾਂ ਮੈਂ ਗੱਲ ਕਰਦਾ।
ਇੱਥੇ ਠੰਡੇ ਠੰਡੇ ਠੰਡੇ।
ਉਹ ਕੁੱਦੂ, ਮੇਨ ਗੱਲ ਇਹ ਆ ਕਿ
ਨਾ ਚੱਲਦਾ ਇਹ ਦੁਬਈ ਚ।
ਉਹ ਸੱਚ ਇਹਨੇ
ਏਦਾਂ ਇੰਡੀਆ ਚ ਮੂਸੇ ਵਾਲਾ, ਏਦਾਂ ਬਾਹਰ ਦੁਬਈ ਚ।
ਸਾਲਿਆ, ਉਹ ਜਿਹੜੀ
ਉਹ ਕਹਿੰਦਾ ਢਿੱਡ ਦੁਖਦਾ, ਮੇਰੀ ਚੈਨੀ ਦੇ ਕੇ ਕੁੱਦੂ ਦਾ ਢਿੱਡ ਦੁਖਦਾ ਕਹਿੰਦਾ। ਇਹ ਕਹਿੰਦਾ।
ਉਹ ਭਰਾਵਾ ਆਪਣੀ ਸੋਨੇ ਦੀ ਲਾਹ ਕੇ ਆਇਆ। ਲਾਹ ਕੇ ਆਇਆ ਸੋਨੇ ਦੀ, ਇਹ ਤੋਂ ਜ਼ਿਆਦਾ ਮੋਟੀ ਆ ਸੋਨੇ ਦੀ। ਇਹਨੇ ਦੇਖੀ ਵੀ ਆ।
ਓ ਇੱਧਰ ਭਾਂਜਾ, ਇਹਨੂੰ ਡੋਲੂ ਦੇ ਕੇ ਤੋਰਿਆ ਹੁੰਦਾ ਇਹਨੇ। ਇਹਨੇ ਡੋਲੂ ਦੇ ਕੇ ਤੋਰਿਆ।
ਮੈਂ ਤੈਨੂੰ ਠਹਿਰ ਕੇ ਦੱਸਦਾ, ਡੋਲੂ ਕਾ ਨਿਕਲੇਗਾ, ਉਹਨਾਂ ਨੱਠ ਕੇ
7 ਰੁਪਏ ਦੀ ਆਈਸਕ੍ਰੀਮ ਲੈ ਲੈਣਾ, ਵਿਚਾਰਾ ਡੋਲੂ ਲੈ ਕੇ ਤੁਰਿਆ ਨੇ ਕਦੀ ਇੱਧਰ ਕਦੀ।
ਨਹੀਂ, ਨਹੀਂ, ਉਹ ਤਾਂ ਨਾਲੇ ਕਹਿੰਦਾ ਮੁਫਤ ਦੀ ਸਾਰੀ ਉਮਰ ਦਾਰੂ ਪੀ ਲਈ ਦੁਬਈ ਚੋਂ ਮੇਰੇ ਤੋਂ।
ਨਹੀਂ ਪੀਤੀ ਤਾਂ ਕਹਿ ਦੇਵੇ। ਇੱਧਰ ਏਦਾਂ ਕਰੀਦੀ ਕਹਿਣਾ।
ਝੂਠਾ ਹੁਣ।
ਓਏ ਨਹੀਂ, ਨਹੀਂ, ਨਾ ਇਹਦਾ ਵੀ ਸ਼ੂਗਰ, ਇਹਦਾ ਵੀ ਚੱਲਦਾ ਸ਼ੂਗਰ।
ਕਹਿੰਦਾ ਪੱਲਿਓਂ ਮੈਂ ਪੈਸੇ ਦਿੰਦਾ ਰਿਹਾ।
ਆਪਾਂ ਏਦਾਂ ਕਹੀਦੀ ਭਰਾ ਆ, ਏਦਾਂ ਦਾ ਉਹ ਉਧਰ ਨੂੰ ਕਰੀ, ਉਧਰ ਨੂੰ। ਉਦਾਂ ਦਾ ਕਾਰਟੂਨ ਰੱਖਿਆ ਹੁੰਦਾ, ਇਹ ਕਹਿਣਾ ਭਰਾ ਨੂੰ ਮੂਹਰੇ ਬਿਠਾਈ ਦੇ, ਕਹਿਣਾ ਭਾਵੇਂ ਨਹਾ ਇੱਥੇ ਬਹਿ ਕੇ।
ਅੱਛਾ।
ਕੋਈ ਨਾ ਮੂੰਹ ਤੇ ਖੜਾ।
ਨਾਲੇ ਇਹ ਵੀ ਤਾਂ ਜਿਹੜੀ ਬਾਬੇ ਵਾਲੀ ਦਿਹਾੜੀ ਦੀ ਉਹ ਇਹਨੂੰ ਦੇਈ ਦੀ।
ਦੇਈ ਦੀ ਸੀ। ਜਿਹੜੀ ਬਾਬੇ ਵਾਲੀ ਬੋਤਲ ਖੋਲੀ ਸੀ, ਇਹਨੂੰ ਦੇਈ ਦੀ ਸੀ। ਪੁੱਛ ਲਾ। ਇਹ ਤਾਂ ਬੰਗਾਲੀਆਂ ਵਾਲਾ ਹਿਸਾਬ ਸੀ ਇਹਦਾ ਤਾਂ।
ਡੱਬੇ ਹੀ ਚੱਕਦਾ ਹੈਗਾ।
ਨਹੀਂ, ਇਹਦਾ ਵੀ ਨਾਂ ਚੱਲਦਾ ਸ਼ੂਗਰ ਕੈਂਪ ਦੇ ਵਿੱਚ।
ਨਾਂ ਚੱਲਦਾ ਜੀ?
ਆਹੋ, ਸ਼ੂਗਰ ਮੈਂ ਤਿੰਨ ਚਾਰ ਵਾਰੀ ਮਿਲਣ ਗਏ ਅਸੀਂ ਇਹਨੂੰ।
ਸਵਾਹ ਦਾ ਨਾਂ।
ਇੰਨੀਆਂ ਇੰਨੀਆਂ ਉੱਚੀਆਂ ਜਰਾਬਾਂ ਪਾਈਆਂ ਹੋਣੀਆਂ। ਸੌਂਹ ਲੱਗੇ, ਮੇਰੇ ਨਾਲ ਦੇ ਮੁੰਡਾ ਸਿੱਧਾ ਹੁੰਦੇ ਨੂੰ ਕਿਹਾ, ਕਹਿੰਦਾ ਫੁਕਰਾ ਆ, ਮੈਂ ਕਿਹਾ ਇੱਕ ਨੰਬਰ।
ਇਹਦਾ ਸਾਰੇ ਪਿੰਡਾਂ 'ਚ ਹੁੰਦੇ ਇੱਧਰ।
ਆ ਗਏ 2 ਮਿੰਟ।
ਬੇਇੱਜ਼ਤੀ ਹੋ ਰਹੀ ਆ।
ਉਹ ਵਿਚਾਰੇ ਨੂੰ 10 ਰੁਪਏ ਦੀ ਲੈ ਲੈਂਦਾ, ਵਿਚਾਰਾ ਡੋਲੂ ਲੈ ਕੇ
ਲਓ ਜੀ, ਆਪਾਂ ਆ ਗਏ ਹਾਂ ਦੁਬਾਰਾ ਫੇਰ। ਜਦੋਂ ਘਰ ਆ ਗਏ ਸੀਗੇ, ਘਰ ਤੋਂ ਜਾਂਦੇ ਪਏ ਆ। ਸ਼ੁਕਰ ਆ ਬਾਬੇ ਦਾ, ਛੁੱਟੀ ਮਿਲ ਗਈ ਆ ਰੋਬੀ ਨੂੰ। ਹੁਣ ਉੱਥੇ ਜਾਂਦੇ ਉਹਨੂੰ ਲੈ ਕੇ ਜਾਂਦੇ ਆ ਘਰ। ਉਸ ਤੋਂ ਬਾਅਦ ਫਿਰ ਕਰਦੇ ਆ ਗੱਲਬਾਤ, ਕਰਦੇ ਆ ਸ਼ਰਾਰਤਾਂ ਥੋੜ੍ਹੀਆਂ। ਹੈ ਹੋ ਗਿਆ ਕਾਇਮ ਗੱਭਰੂ। ਲੈ ਵੀ ਸੋਹਣਿਆ, ਪਹੁੰਚ ਗਏ ਆ ਹਸਪੀਟਲ। ਹੁਣ ਅੱਜ ਛੋਟੂ ਨੂੰ ਦੇਖੀਏ ਕੀ ਕਰਦਾ। ਹੈਲੋ ਲੱਡੂ, ਕਿੱਦਾਂ? ਕਿੱਦਾਂ? ਹੈਲੋ, ਕਿੱਦਾਂ? ਠੀਕ ਆ? ਠੀਕ ਆ ਹੁਣ? ਚਲੋ ਸਹੀ ਆ।
ਸੋਹਣਾ ਠੀਕ ਆ ਸਿਹਤ?
ਮਾਸੀ ਆ ਗਈ, ਮੀਟ ਵਾਲੀ ਮਾਸੀ ਨੂੰ ਬੁਲਾਉਂਦਾ ਸੀ। ਇਹਨੂੰ ਬਿਠਾ ਲਾ ਕੋਲ, ਉਹਨੂੰ ਛੱਡ ਤੂੰ। ਬਿਠਾ ਲਾ ਤੂੰ, ਮਾਸੀ ਬਹਿ ਜਾ। ਠੀਕ ਆ? ਲੱਤਾਂ ਘੁੱਟ ਦਈਏ ਸਾਹਿਬ ਜੀ ਤੁਹਾਡੀਆਂ? ਹਾਂ, ਢਿੱਡ ਘੁੱਟ ਦਈਏ।
ਘਰ ਜਾਣ ਨੂੰ ਉਹ ਆ।
ਘਰੇ ਜਾਣਾ ਹੁਣ? ਖੇਡਣਾ ਜਾ ਕੇ ਅਰਸ਼ਪ੍ਰੀਤ ਨਾਲ? ਅਰਸ਼ਪ੍ਰੀਤ ਨਾਲ। ਸਹੀ ਆ। ਠੀਕ ਆ ਹੁਣ? ਸੂਈ ਕਿਹੜੀ ਨਰਸ ਨੇ ਲਾਈ, ਦਿਖਾਲ ਮੈਨੂੰ, ਉਹਦੀ ਖਬਰ ਲਵਾਂ ਮੈਂ। ਉੱਠ ਜਰਾ ਕੁ। ਦਿਖਾਲ ਮੈਨੂੰ। ਸੋਹਣੀ ਸੀਗੀ ਉਦਾਂ? ਨਹੀਂ? ਉਹ ਠੀਕ ਆ ਫੇਰ। ਫੇਰ ਨਹੀਂ ਪੁੱਛਣਾ ਉਹਨੂੰ। ਮੈਂ ਕਿਹਾ ਸ਼ਾਇਦ ਸੋਹਣੀ ਹੋਵੇ।
ਪਰੋਣੇ ਆਏ ਆ।
ਹਾਂਜੀ।
ਕੋਈ ਪਰੋਣੇ ਨਹੀਂ।
ਪਰੋਣੇ ਨੇ, ਅਸੀਂ ਤੇਰੇ ਦੁਆਲੇ ਬੈਠੇ ਆ, ਅਸੀਂ ਧੱਕੀਆਂ ਦੋਨੇ।
ਲੱਡੂ ਕਿੱਦਾਂ?
ਅੱਜ ਪਰੋਣੇ ਆ, ਸਿਰ ਕੰਮ ਕਰੋ। ਪਰੋਣੀ ਤੂੰ ਪਰੋਣੇ ਨਾਲ ਸੀ, ਹੈ ਨਾ?
ਲੱਡੂ ਕਿੱਦਾਂ? ਆ ਵੀ ਰੋਬਿਨ ਤੁਰ ਪਿਆ ਆਪਣਾ। ਬਾਬਾ ਜੀ ਬਲੈਸ you ਬੇਟਾ, ਹੋ ਜਾਣਾ ਠੀਕ। ਠੀਕ ਹੀ ਆ ਹੁਣ ਉਦਾਂ ਤੂੰ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਜਾਣਾ ਪੁੱਤ, ਇੱਧਰ ਨੂੰ ਸਿੱਧਾ ਹੀ। ਠੀਕ ਆ ਨਾ ਹੁਣ? ਉੱਚੀ ਬੋਲ ਮਾੜਾ ਜਿਹਾ ਗੜਕੇ ਨਾ। ਠੀਕ ਆ? ਇਹ ਸਹੀ ਆ। ਕਿੱਦਾਂ? ਲਓ ਜੀ, ਪਹੁੰਚ ਗਏ ਆ ਘਰ। ਗਰਮੀ ਬਹੁਤ ਹੋਈ ਪਈ ਆ। ਰੋਬਿਨ ਨੇ ਉਹਦੇ ਕੱਪੜੇ ਲਾਹ ਕੇ ਉਹ ਮਾਰੇ। ਵਾਸ਼ਰੂਮ ਗਿਆ ਰੋਬਿਨ, ਆਉਂਦਾ ਤਾਂ ਫਿਰ ਉਹਨਾਂ ਕਰਦੇ ਗੱਲਬਾਤ। ਵਿਚਾਰਾ ਵੀਕ ਜਿਹਾ ਹੋ ਗਿਆ ਆ। ਨਿਆਣੇ ਹੱਸਦੇ ਖੇਡਦੇ ਚੰਗੇ ਲੱਗਦੇ, ਦੌੜਦੇ ਭੱਜਦੇ। ਲੰਮਾ ਪੈ, ਚਿਪਸ ਖਾਣੇ ਆ? ਹੈਂ?
ਰੋਬਿਨ ਦੇ ਲਾ ਹੁਣ ਹਜੇ ਕਿੰਨੀ ਡ੍ਰਿਪ ਲਵਾ ਕੇ ਲਿਆਂਦੀ ਆ, ਕੋਈ ਅਕਲ ਕਰ, ਪੈਸੇ ਇੰਨੇ ਬਰਬਾਦ ਕਰਕੇ ਆਂਦੇ ਇੰਨੇ।
ਦੇਖ ਮਾਂ ਪੁੱਤ ਦੀ ਲੜਾਈ।
ਪੁੱਤ ਕੀ ਖਾਣਾ?
ਚਿਪਸ ਖਾਣੇ ਆ? ਕਿੱਥੇ ਆ ਚਿਪਸ? ਫੜਾ।
ਸੁਣ ਪੁੱਤ, ਕੀ ਖਾਣਾ?
ਕਿੱਥੇ ਆ ਰੱਖੇ ਚਿਪਸ? ਫੜਾ ਲਿਆ।
ਡੁੱਗੇ। ਓਏ ਰੋ ਨਾ ਪਈ, ਮੂੰਹ ਦੇ ਨਾ ਕਿੱਦਾਂ ਬਣਾਇਆ।
ਐਵੇਂ ਹੀ ਰਵਾ ਦੇਣਾ ਉਹਨੂੰ। ਛੱਡ, ਲਿਆ ਆਪਾਂ ਕਰੀਏ।
ਦੋ ਚਾਰ ਹੀ ਖਾਣੇ ਆ, ਜ਼ਿਆਦਾ ਨਹੀਂ ਖਾਣੇ। ਦੋ ਚਾਰ।
ਜਦੋਂ ਤੂੰ ਖਾਂਦੀ ਸੀ ਡਾਕਟਰ ਨੇ
ਤੂੰ ਉਹਨੂੰ ਕੌਲੀ 'ਚ ਪਾ ਕੇ ਦੇ ਨਾ।
ਡਾਕਟਰ ਨੇ ਕੀ ਕਿਹਾ ਸੀ? ਮੈਂ ਲਿਆਂਦੇ ਤੇ ਮੈਂ ਖਾ ਲਏ।
ਉਹਨੂੰ ਤੂੰ ਸਿੱਧਾ ਹੀ ਕਹਿ ਦੇ, ਤੂੰ ਕਹਿ ਸਾਡੀ ਜ਼ਿੰਦਗੀ ਆ ਠਾਹ ਮੰਮੀ, ਨੀ ਸਾਨੂੰ ਐਰੇ ਗੈਰੇ ਦੀ ਨੀ ਪਰਵਾਹ ਮੰਮੀ। ਸਹੀ ਆ ਨਾ? ਮਿਲ ਗਏ ਚਿਪਸ? ਖੁਸ਼? ਹੈਪੀ? ਨਖਰਾ ਕਰਕੇ ਦਿਖਾ ਦੇ, ਹੱਸ ਕੇ ਕਰੀ ਮਾੜਾ। ਹੱਸ ਕੇ ਦਿਖਾ ਦੇ ਫੇਰ ਬਿੱਲੋ ਰਾਣੀ। ਓ ਬਿੱਲੋ, ਬਿੱਲੋ ਹੱਸ ਕੇ ਤਾਂ ਦਿਖਾ ਦੇ ਮਾੜਾ ਜਿਹਾ। ਨੀ ਹੱਸ ਪਾ, ਨੀ ਤੂੰ ਹੱਸਦੀ ਨੀ, ਨੀ ਤੂੰ ਹੱਸ ਪਾ, ਮਾੜਾ ਜਿਹਾ ਤਾਂ ਹੱਸ ਪਾ। ਰੋਟੀ ਲੈ ਕੇ ਨੱਸ ਪਾ। ਲਓ ਜੀ, ਰੋਬਿਨ ਕੇ ਨਿਕਲ ਆਏ ਆ ਹੁਣ, ਤੇ ਹੁਣ ਚੱਲੀਏ ਪਿੰਡ ਨੂੰ। ਦਿਲ ਮੇਰਾ ਹੁਣ ਬਹੁਤ ਤਾਂਹ ਠਾਂਹ ਹੁੰਦਾ ਵਾ। ਹੁਣ ਚਲੋ, ਹੁਣ ਥੋੜ੍ਹਾ ਸਕੂਨ ਜਿਹਾ ਰਹਿਣਾ। ਹੁਣ ਰੋਬਿਨ ਆ ਗਿਆ ਘਰ, ਛੁੱਟੀ ਮਿਲ ਗਈ ਆ, ਤੇ ਹੁਣ ਫਿਰ ਆਪਾਂ ਜਗ੍ਹਾ ਤੇ ਚੱਲਦੇ ਆ। ਮੁੰਡੇ ਹੋਣੇ ਆ ਉੱਥੇ, ਕੰਮ ਕਾਰ ਕਰਦੇ, ਨਾਲੇ ਢੋਲੇ ਦੀਆਂ ਲਾਉਂਦੇ, ਨਾਲੇ ਗਾਉਂਦੇ ਤੇ ਨਾਲੇ ਸੁਣਾਉਂਦੇ। ਆਜੋ ਚੱਲਦੇ ਆ। ਉੱਦਾਂ ਮੈਂ ਗਿਆ ਸੀ ਸਵੇਰੇ, ਸਵੇਰੇ ਜਾਣਾ ਸੀਗਾ ਜੀ, ਦਾਦਿਆਂ ਨੂੰ ਸਲਾਮ ਵੀ ਕਰਨੀ ਆ, ਤਾਂ ਫਿਰ ਜਾਣਾ ਹੀ ਹੈਗਾ। ਤੇ ਹੁਣ ਆਪਾਂ ਜਾਂਦੇ ਪਏ ਵਾਪਸ ਤੇ ਹੁਣ ਪਿੰਡ ਜਾ ਕੇ ਫਿਰ ਮਿਲਦੇ ਆ।
ਆਪਣਾ ਕੰਮ ਕਰੀ ਜਾਂਦਾ।
ਬੈਠੇ ਵੀ ਉਦਾਂ ਹੀ ਆ। ਲਓ ਜੀ, ਫਾਈਨਲੀ ਪਹੁੰਚ ਗਏ ਜਗ੍ਹਾ ਤੇ। ਜਗ੍ਹਾ ਐਨ ਸ਼ਿੰਗਾਰੀ ਪਈ, ਮੁੰਡਿਆਂ ਨੇ ਭਾਂਡਾ ਢੀਂਡਾ ਸਾਰਾ ਧੋਤਾ ਆ। ਵਿਹਲੇ ਹੋ ਕੇ ਬੈਠੇ ਆ ਸਾਰੇ। ਆਏਂ ਤਾਂ ਕਰਦੇ ਸੀਗੇ, ਟਾਈਮ ਨਹੀਂ ਮਿਲਿਆ ਸ਼ੂਟ ਕਰਨ ਦਾ, ਤਾਂ ਹੁਣ ਮਿਲਿਆ। ਅੱਜ ਘੁੱਦੂ ਦੇ ਫੇਸ ਨਾਲ ਕਰਦੇ ਆ ਵਲੌਗ ਖਤਮ, ਮਿਲਦੇ ਆ ਨੈਕਸਟ ਵਲੌਗ 'ਚ। ਠੀਕ ਹੈ ਜੀ। ਥੱਕ ਗਿਆ ਆ ਮੁੰਡਾ ਅੱਜ ਜ਼ਿਆਦਾ, ਪੈਰ ਦੁਖਦੇ। Too much, too much problem. ਤੁਹਾਡਾ ਜੱਗਾ ਵੀ ਇਦਾਂ ਹੀ ਹੋਇਆ ਪਿਆ। ਮੈਂ ਕਿਹਾ ਫੁਲਕਾ ਬਣਾਈਂ ਇੱਕ। ਉਹ ਤੈਨੂੰ ਨਹੀਂ ਕਹਿੰਦਾ ਪਤਾ, ਮੈਂ ਸਾਰੀ ਦਿਹਾੜੀ ਖੜਾ ਰਿਹਾ, ਮੇਰੇ ਪੈਰ ਬਹੁਤ ਦੁਖਦੇ ਕਹਿੰਦਾ।